¡Suscríbete मुर्दाबाद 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 मुर्दाब मुबा मुर्दाबाद मुर्दाब मुबा मुर् मुर्दाबाद मुर्दाब ਕੀ ਹੋਇਆ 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 ਮੈਂ ਬਿੰਦਿਆ ਬੋਲ ਰਹੀ ਜੀ ਆ ਭਾਜਪਾ ਦੇ ਕਾਰਜਕਰਤਾ ਅੱਜ ਜਿਹੜਾ ਸਾਡੇ ਭਾਰਤ ਜਨਤਾ ਪਾਰਟੀ ਦੇ ਕਾਰਜਕਰਤਾ ਉਹਨਾਂ ਨੇ ਚੁੱਕਿਆ ਆ ਕੈਂਪਾ ਤੋਂ ਅੱਜ ਅਸੀਂ ਘਰਾਓ ਕੀਤਾ ਥਾਣਿਆਂ ਦੇ ਵਿੱਚ ਕਿ ਜਾਂ ਇਹਨਾਂ ਦਾ ਕਸੂਰ ਦੱਸਿਆ ਜਾਵੇ ਕੀ ਇਹਨਾਂ ਦਾ ਕਸੂਰ ਇਹੋ ਹੀ ਹੈ ਕਿ ਸਾਡੇ ਆਮ ਲੋਕਾਂ ਤੱਕ ਸੈਂਟਰ ਦੀਆਂ ਸਕੀਮਾਂ ਹੀ ਉੱਥੇ ਪਹੁੰਚਾ ਰਹੇ ਆਂ ਕੀ ਪੰਜਾਬ ਸਰਕਾਰ ਨੂੰ ਇਹ ਹਜਮ ਨਹੀਂ ਹੋ ਰਹੀ ਜਿਨ੍ਹਾਂ ਦੇ ਕਰਕੇ ਸਾਡੇ ਪੰਜਾਬ ਦੇ ਵਿੱਚ ਸਾਡੇ ਭਾਰਤ ਜਨਤਾ ਪਾਰਟੀ ਦੇ ਕਾਰਜਕਰਤਾ ਨੂੰ ਅਰੈਸਟ ਕੀਤਾ ਅਸੀਂ ਉਹਨਾਂ ਦੇ ਨਾਲ ਖੜੇ ਹਾਂ ਆਪਣੇ ਭਾਰਤ ਜਨਤਾ ਪਾਰਟੀ ਦੇ ਨਾਲ ਖੜੇ ਹਾਂ ਅਤੇ ਜਦੋਂ ਤੱਕ ਉਹਨਾਂ ਨੂੰ ਛੱਡਣਗੇ ਨਹੀਂ ਜਾਂ ਤੇ ਸਾਨੂੰ ਅਰੈਸਟ ਕਰਨ ਜਾ ਉਹਨਾਂ ਨੂੰ ਛੱਡਿਆ ਜਾਵੇ ਕੈਂਪ ਲੋਕਾਂ ਦੀ ਸੁਵਿਧਾਵਾਂ ਦੇ ਲਈ ਸੈਂਟਰ ਦੀਆਂ ਜਿੰਨੀਆਂ ਸਕੀਮਾਂ ਨੇ ਲੋਕਾਂ ਦਾ ਘਰ-ਘਰ ਤੱਕ ਪਹੁੰਚਾਉਣ ਦਾ ਜਿੰਮਾ ਵੈਸੇ ਪੰਜਾਬ ਸਰਕਾਰ ਦਾ ਸੀ ਉਲਟਾ ਸੈਂਟਰ ਸਰਕਾਰ ਦੇ ਹਰ ਹਰ ਕਾਰਜਕਰਤਾ ਘਰ ਦੇ ਵਿੱਚ ਜਾ ਕੇ ਪਿੰਡਾਂ ਦੇ ਵਿੱਚ ਜਾ ਜਾ ਕੇ ਕੈਂਪ ਲਗਾ ਰਿਹਾ ਜਿਹਦੇ ਕਰਕੇ ਤਕਲੀਫ ਹੋ ਰਹੀ ਹੈ ਇੱਥੋਂ ਦੇ ਪੰਜਾਬ ਸਰਕਾਰ ਨੂੰ ਕਿ ਕਿਤੇ ਆਉਣ ਵਾਲੇ ਇਲੈਕ ਕਿਤੇ ਡਾਇਵਰਟ ਨਾ ਹੋ ਜਾਣ ਲੋਕ ਪਹਿਲੇ ਦੇ ਵਿੱਚ ਸਾਡੇ ਲਗਭਗ ਲਗਭਗ 15 ਤੋਂ 20 ਬੰਦੇ ਜਿਹੜੇ ਆ ਇਹਨਾਂ ਨੇ ਅਰੈਸਟ ਕੀਤੇ ਨੇ ਮੇਨ ਸਾਡੇ ਜ਼ਿਲ੍ਹਾ ਪ੍ਰਧਾਨ ਸਾਡੇ ਭਗੇਲ ਜੀ ਔਰ ਮੰਡਲ ਪ੍ਰਧਾਨ ਜੀ ਸਾਡੇ ਉੱਥੋਂ ਦੇ ਔਰ ਇਹਨੂੰ ਕਸ਼ਪਨ ਜੀ ਔਰ ਨਡਾਲਾ ਜੀ ਔਰ ਬਹੁਤ ਸਾਰੇ ਜਿਹੜੇ ਸਾਡੇ ਕਾਰਜਕਰਤਾ ਨੇ ਉਹਨਾਂ ਨੂੰ ਅਰੈਸਟ ਕੀਤਾ ਗਿਆ ਸੋ ਇਹ ਇਹਨਾਂ ਦੀ ਬੋਖਲਾਹਟ ਹੈ ਕਮ ਸੇ ਕਮ ਪੰਜਾਬ ਸਰਕਾਰ ਸ਼ਰਮ ਕਰ ਜਾਨਾਂ ਦੀ ਤਰ੍ਹਾਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੱਲੋਂ ਜੋ ਕੇਂਦਰ ਸਰਕਾਰ ਦੀਆਂ ਸਕੀਮਾਂ ਭਗਵੰਤ ਮਾਨ ਦੀ ਸਰਕਾਰ ਜਿਹੜੀ ਆ ਉਹ ਲਾਗੂ ਨਹੀਂ ਕਰਦੀ ਉਹ ਸਿੱਧੇ ਤੌਰ ਤੇ ਲੋਕਾਂ ਨੂੰ ਜਨ ਜਨ ਤੱਕ ਉਹਦਾ ਲਾਭ ਮਿਲੇ ਉਹਦੇ ਕੜੀ ਵੱਜੋਂ ਦੀਨਾ ਨਗਰ ਵਿਧਾਨ ਸਭਾ ਦੇ ਹਲਕੇ ਵਿੱਚ ਰੇਨੂ ਕਸ਼ਵ ਜਿਹੜੇ ਸਾਡੇ ਇਨਚਾਰਜ ਨੇ ਉਹਨਾਂ ਦੀ ਰਹਿਨਮਾਈ ਹੇਠ ਇਹ ਜਿਹੜੀਆਂ ਆਪਣੇ ਕੈਂਪ ਜਿਹੜੇ ਆ ਉਹ ਲਗਾਏ ਜਾ ਰਹੇ ਆ ਅੱਜ ਕੈਂਪ ਜਿਹੜਾ ਵਾ ਉਹ ਚੇਚੀਆਂ ਛੌੜੀਆਂ ਪਿੰਡ ਵਿੱਚ ਟਹਿਲ ਸਿੰਘ ਦੇ ਘਰ ਤੇ ਸਾਡੇ ਮੰਡਲ ਪ੍ਰਧਾਨ ਪਰਸ਼ੋਤਮਜੀ ਸੰਦੀਪ ਜੀ ਪੂਰਨ ਸਿੰਘ ਜੀ ਜੇ ਸ਼ਰਮਾ ਜੀ ਤੇ ਅਸੀਂ ਸਾਰੇ ਉੱਥੇ ਇਕੱਤਰ ਹੋਏ ਹੀ ਉਹਦੇ ਵਾਸਤੇ ਅਜੇ ਸਵੇਰੇ ਹੀ ਆਪਾਂ ਉੱਥੇ ਇਕੱਠੇ ਹੋਏ ਹੀ ਸਾਡੇ ਮੰਡਲ ਪ੍ਰਧਾਨ ਦੀਨਾ ਨਗਰ ਵੀ ਆਪਣੇ ਰਕੇਸ਼ ਮਹਾਜਨ ਜੀ ਉੱਥੇ ਇਕੱਠੇ ਹੋਏ ਹੀ ਤੇ ਪੁਲਿਸ ਨੇ ਆ ਕੇ ਤੇ ਸਾਡਾ ਟੈਂਟ ਵਗੈਰਾ ਪੁੱਟਤਾ ਕੁਰਸੀਆਂ ਤੋੜਤੀਆਂ ਤੇ ਸਾਨੂੰ ਉੱਥੋਂ ਬੰਦਿਆਂ ਨੂੰ ਬਿਠਾ ਕੇ ਤੇ ਇਧਰ ਫੇਰਦੇ ਤੋਰਦੇ ਤੇ ਇੱਥੇ ਦਰੰਗਲੇ ਲੈ ਆਂਦਾ ਤੇ ਇਸ ਦੇ ਵਿੱਚ ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਬਰਗੇਲ ਸਿੰਘ ਜੀ ਬਾਈਆ ਆਪਣੇ ਤੇ ਉਹਨਾਂ ਦੇ ਸਾਥੀ ਤੇ ਸਾਡੀ ਰੈਨੂ ਕਸ਼ਵ ਜੀ ਵੀ ਉਹਨਾਂ ਨੂੰ ਵੀ ਡਿਟੇਨ ਕੀਤਾ ਪੁਲਿਸ ਨੇ ਉਹਨਾਂ ਨੂੰ ਛਡਾਉਣ ਵਾਸਤੇ ਅਸੀਂ ਅੱਜ ਥਾਣੇ ਦਾ ਘਰਾਓ ਦਰੰਗਲੇ ਦਾ ਕੀਤਾ ਤੇ ਤਾਂ ਕਿ ਵੀ ਉਹਨਾਂ ਨੂੰ ਛੱਡਿਆ ਜਾਏ ਕਿਉਂਕਿ ਪੰਜਾਬ ਸਰਕਾਰ ਜਿਹੜੀ ਹੈ ਭਗਵੰਤ ਮਾਨ ਦੀ ਸਰਕਾਰ ਉਹ ਤੇ ਕੁਝ ਕਰਨਾ ਨਹੀਂ ਚਾਹਦੀ ਤੇ ਨਾ ਹੀ ਕਿਸੇ ਪਾਰਟੀ ਨੂੰ ਹੋਰ ਨੂੰ ਕਿਸ ਨੂੰ ਕਰਨ ਦਿੱਤੀ ਜਾਏ